ਤਪਸਥਾਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਂਪੁਰਸ਼ਾਂ ਦੇ ਸਥਾਨ ਤੇ ਹਾਜ਼ਰੀਆਂ ਭਰ ਰਹੇ ਹੋ ਜੀ। ਤਪਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ, ਜੋ ਕਿ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਕੈਨੇਡਾ ਵਿਖੇ ਗਏ ਹੋਏ ਆ, ਕਿਉਂਕਿ ਜੇ ਇੱਥੇ ਸੰਗਤਾਂ ਉਡੀਕਦੀਆਂ, ਉੱਥੇ ਵੀ ਲੱਖਾਂ ਹੀ ਸੰਗਤਾਂ ਉਡੀਕਦੀਆਂ। ਪਤਾ ਨਹੀਂ ਕਿੰਨਿਆਂ ਕੁ ਦਾ ਜੀਵਨ ਸਫਲ ਹੋ ਜਾਣਾ, ਕਿਉਂਕਿ ਮਹਾਂਪੁਰਖਾਂ ਵੱਲੋਂ ਗੁਰੂ ਨਾਨਕ ਘਰ ਦਾ ਹੋਕਾ ਦੇਣ ਵਾਸਤੇ ਇੱਕੋ ਹੀ ਉਪਦੇਸ਼, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਸਤਿਗੁਰ ਨਹੀਂ। ਸਤਿਗੁਰ ਦੇ ਦਰ ਦੇ ਨਾਲ ਅਸੀਂ ਜੁੜ ਜਾਈਏ। ਕਬੀਰ ਸਾਹਿਬ ਦਾ ਜਦੋਂ ਮਹਿਮਾ ਵੱਧ ਗਈ ਨਾ, ਤੇ ਲੋਕਾਂ ਨੇ ਈਰਖਾ ਕਰਨੀ ਸ਼ੁਰੂ ਕਰ ਦਿੱਤੀ। ਪੰਡਤ ਸਰਬਜੀਤ ਕਹਿੰਦੇ ਗ੍ਰੰਥ ਲੈ ਕੇ ਆਇਆ ਤੇ ਕਬੀਰ ਸਾਹਿਬ ਨੂੰ ਕਹਿਣ ਲੱਗਾ, ਮੈਂ ਤੁਹਾਡੇ ਨਾਲ ਅਰਥ ਸ਼ਾਸਤਰ ਕਰਨੇ ਆ। ਤੇ ਕਬੀਰ ਸਾਹਿਬ ਕਹਿੰਦੇ, ਮੈਂ ਤਾਂ ਪੜ੍ਹਿਆ ਹੀ ਨਹੀਂ। ਦੇਖੋ, ਕਬੀਰ ਸਾਹਿਬ ਪੜ੍ਹੇ ਲਿਖੇ ਨਹੀਂ, ਪਰ ਅੱਜ ਉਹਨਾਂ ਦੀ ਗੁਰਬਾਣੀ ਤੇ ਲੋਕ ਥੀਸਿਸ ਲਿਖ ਕੇ PhD ਕਰਦੇ ਆ। ਜਿਨ੍ਹਾਂ ਨੂੰ ਸੰਸਾਰ ਅਨਪੜ੍ਹ ਕਹਿੰਦਾ, ਉਹਨਾਂ ਦੀ ਗੁਰਬਾਣੀ ਤੇ PhD ਕਰਦੇ ਆ ਥੀਸਿਸ ਲਿਖ ਕੇ। ਤੇ ਕਬੀਰ ਸਾਹਿਬ ਕਹਿੰਦੇ ਵੀ ਤੇਰੇ ਮੇਰੇ ਵਿਚਾਰ ਨਹੀਂ ਮਿਲਣੇ, ਕਿਉਂਕਿ ਤੁਸੀਂ ਲੇਖਾ ਲੇਖੀ ਗੱਲ ਕਰਨੀ ਆ, ਅਸੀਂ ਦੇਖਾ ਦੇਖੀ ਕਰਨੀ ਆ। ਪਰ ਉਸ ਵਕਤ ਭੀੜ ਬੜੀ ਇਕੱਠੀ ਹੋ ਜਾਂਦੀ ਆ। ਪੰਡਤ ਸਰਬਜੀਤ ਦੀ ਮਾਂ ਨੇ ਬਹੁਤ ਸਮਝਾਇਆ ਸੀ, ਪੁੱਤਰ, ਮਹਾਤਮਾ ਦੇ ਨਾਲ ਵਿਰੋਧ ਨਹੀਂ ਕਰੀਦਾ। ਨਹੀਂ ਮਾਂ, ਉਹ ਮਹਾਤਮਾ ਹੀ ਨਹੀਂ, ਸੰਸਾਰ ਐਵੇਂ ਹੀ ਰੱਬ ਕਹੀ ਜਾਂਦਾ। ਤੇ ਉਸ ਤੋਂ ਬਾਅਦ ਕੀ ਹੋਇਆ? ਤੇ ਪੰਡਤ ਸਰਬਜੀਤ ਨੂੰ ਕਬੀਰ ਸਾਹਿਬ ਕਹਿਣ ਲੱਗੇ, ਪੁੱਛੋ ਕੀ ਪੁੱਛਦੇ ਹੋ? ਕਹਿਣ ਲੱਗੇ, ਤੁਸੀਂ ਆਪਣੇ ਆਪ ਨੂੰ ਰੱਬ ਕਹਾਉਂਦੇ ਹੋ, ਸੰਸਾਰ ਤੁਹਾਨੂੰ ਵਾਹਿਗੁਰੂ ਕਹਿੰਦਾ, ਪ੍ਰਮਾਤਮਾ ਕਹਿੰਦਾ। ਕਬੀਰ ਸਾਹਿਬ ਕਹਿੰਦੇ, ਮੈਂ ਕਦੇ ਕਿਸੇ ਨੂੰ ਨਹੀਂ ਕਿਹਾ, ਕੋਈ ਸਾਨੂੰ ਚੋਰ ਕਹੇ, ਠੱਗ ਕਹੇ, ਸੰਤ ਕਹੇ, ਅਸੀਂ ਨਹੀਂ ਕਿਹਾ। ਕਹਿੰਦੇ, ਫਿਰ ਕਹਿੰਦੇ ਕਿਉਂ ਆ? ਕਬੀਰ ਸਾਹਿਬ ਨੇ ਇੱਕ ਪ੍ਰਮਾਣ ਦਿੱਤਾ। ਕਹਿੰਦੇ, ਯੂਪੀ 'ਚ ਵੀ ਅੱਜ ਕੱਲ੍ਹ ਬਹੁਤ ਹੁੰਦਾ ਜੀ, ਤਾੜੀ ਦਾ ਦਰਖਤ ਹੈ। ਕਹਿੰਦੇ, ਸਰਬਜੀਤ, ਤਾੜੀ ਦਾ ਦਰਖਤ ਦੇਖਿਆ ਜੀ? ਕਹਿੰਦੇ, ਹਾਂ। ਕਹਿੰਦੇ, ਉਹਦੇ ਤੋਂ ਸ਼ਰਾਬ ਬਣਦੀ ਆ, ਜਦੋਂ ਲੋਕ ਪੀਂਦੇ ਆ, ਮਾੜੇ ਕਰਮ ਕਰਦੇ ਆ, ਸੰਸਾਰ ਮਾੜਾ ਕਹਿੰਦਾ। ਕਹਿੰਦੇ, ਬਿਲਕੁਲ ਕਹਿੰਦਾ ਜੀ। ਕਹਿੰਦੇ, ਉਸੇ ਤਾੜੀ ਦੇ ਦਰਖਤ ਤੋਂ ਕਾਗਜ਼ ਬਣਦਾ, ਜਦੋਂ ਤੇ ਗੁਰਬਾਣੀ ਲਿਖੀ ਜਾਂਦੀ ਹੈ, ਗੁਰੂ ਮਹਿਮਾ ਲਿਖੀ ਜਾਂਦੀ ਆ, ਸੰਸਾਰ ਮੱਥੇ ਟੇਕਦਾ। ਫਰਕ ਇੰਨਾ ਹੀ ਆ, ਉਹੀ ਇੱਟ ਨਾਲੀਆਂ 'ਚ ਲੱਗੀ ਆ, ਗੰਦਗੀ ਆ, ਤੇ ਉਹੀ ਇੱਟ ਧਾਰਮਿਕ ਸਥਾਨਾਂ ਤੇ ਲੱਗੀ ਆ, ਸੰਸਾਰ ਸਿਰ ਝੁਕਾਉਂਦਾ। ਤੇ ਲੱਕੜ ਦਾ ਵਾਰ ਵੀ ਬਹੁਤ ਆ, ਜਿਸ ਲੱਕੜ ਦਾ ਫਿਰ ਪੀੜ੍ਹਾ ਸਾਹਿਬ ਬਣ ਜਾਂਦਾ, ਸੰਸਾਰ ਮੱਥੇ ਟੇਕਦਾ। ਬਸ ਇੰਨੀ ਗੱਲ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ। ਕਹਿੰਦੇ, ਤੁਸੀਂ ਸਤਿਗੁਰ ਦੇ ਹੋ ਕੇ ਤਾਂ ਦੇਖੋ, ਸਤਿਗੁਰ ਨੇ ਤੁਹਾਨੂੰ ਆਪਣੇ ਨਾਲ ਮਿਲਾ ਲੈਣਾ, ਆਪਣੇ ਵਰਗਾ ਮਿਲਾ ਲੈਣਾ। ਸੰਸਾਰ ਤੁਹਾਡਾ ਸਤਿਕਾਰ ਤਾਂ ਕਰੇਗਾ ਕਿਉਂਕਿ ਉਹਨਾਂ ਨੂੰ ਸਤਿਗੁਰ ਦਿਸਦਾ ਹੈ।
ਤੇ ਜਦੋਂ ਸਤਿਗੁਰ ਦੇ ਹੋਣਾ ਕਦੋਂ ਆ, ਇਹ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਕੇ ਇਹ ਸੇਵਾ ਸਿਮਰਨ ਸਤਸੰਗ ਕਰਾ ਲੈਣਾ। ਮਹਾਂਪੁਰਖਾਂ ਦੇ ਸਥਾਨ ਤੇ ਸੰਗਤਾਂ ਹਾਜ਼ਰੀ ਪਾ ਰਹੇ ਹੋ। ਸਾਡੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਰਾਮੂ ਥਿਆੜੇ ਵਾਲੇ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਸਮੂਹ ਸੰਗਤਾਂ ਨੂੰ ਬਾਬਾ ਕਬੀਰ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਆਓ ਜੀ, ਪ੍ਰੇਮ ਨਾਲ ਗੁਰਬਾਣੀ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।